Surinder Singh ਤੋਂ Sharry Mann ਬਣਨ ਤੱਕ ਦਾ ਸਫ਼ਰ, ਇਸ ਸ਼ਖਸ ਦੀ ਸਲਾਹ ਤੇ Sharry Mann ਬਣੇ ਸੀ ਪੰਜਾਬੀ ਗਾਇਕ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੇ ਫੇਮਸ ਸਿੰਗਰ Sharry Mann ਦੀ, ਜਿਨ੍ਹਾਂ ਨੇ ਇੱਕ ਟਾਈਮ ਤੇ ਪੰਜਾਬੀ ਇੰਡਸਟਰੀ ਨੂੰ ਬੇਹੱਦ ਹਿੱਟ ਗੀਤ ਦਿੱਤੇ ਨੇ। ਇਹਨਾਂ ਦੀ ਪਹਿਲੀ ਐਲਬਮ ਸੀ ਯਾਰ ਅਨਮੁੱਲੇ ਤੇ ਇਸ ਐਲਬਮ ਦੇ ਹੀ ਗੀਤ ਨੇ ਇਹਨਾਂ ਨੂੰ ਰਾਤੋਂ ਰਾਤ ਸਟਾਰ ਬਣਾ ਦਿੱਤਾ ਸੀ। ਇਸ ਗੀਤ ਨੂੰ ਇਹ ਬਹੁਤ ਜ਼ਿਆਦਾ ਲੋਕਾਂ ਦੇ ਵੱਲੋਂ ਪਸੰਦ ਕੀਤਾ ਗਿਆ ਸੀ। ਅੱਜ ਦੇ ਸਮੇਂ ਦੇ ਵਿੱਚ ਵੀ ਲੋਕ ਇਸ ਗੀਤ ਨੂੰ ਸੁਣ ਕੇ ਆਪਣੇ ਪੁਰਾਣੇ ਸਮੇਂ ਨੂੰ, ਆਪਣੇ ਕਾਲਜ ਦੇ ਦਿਨਾਂ ਨੂੰ ਯਾਦ ਕਰਦਿਆਂ ਹੋਇਆ ਨਜ਼ਰ ਆਉਂਦੇ ਆ। ਦੱਸ ਦਈਏ ਕਿ Sharry Mann ਦਾ ਅਸਲੀ ਨਾਮ Surinder Singh ਹੈ। ਇਹਨਾਂ ਦਾ ਜਨਮ ਮੋਹਾਲੀ ਦੇ ਵਿੱਚ ਹੀ ਹੋਇਆ ਸੀਗਾ। ਦੱਸ ਦਈਏ ਕਿ ਇਹਨਾਂ ਦਾ ਜਨਮ 1982 12 ਸਤੰਬਰ ਨੂੰ ਹੋਇਆ ਸੀਗਾ ਤੇ ਇਹਨਾਂ ਦਾ ਨਾਮ Surinder Singh ਸੀਗਾ, ਪਰ ਇਹਨਾਂ ਦੇ ਵੱਲੋਂ Surinder Singh ਤੋਂ ਲੈ ਕੇ Sharry Mann ਬਣਨ ਤੱਕ ਦਾ ਸਫ਼ਰ ਤੈਅ ਕੀਤਾ ਗਿਆ ਸੀ। Sharry Mann ਦਾ ਧਿਆਨ ਬਚਪਨ ਤੋਂ ਹੀ ਪੜ੍ਹਾਈ ਦੇ ਵਿੱਚ ਨਹੀਂ ਸੀ। ਉਹ ਹਮੇਸ਼ਾ ਖੇਡਾਂ ਤੇ ਹੋਰ ਐਕਟੀਵਿਟੀਜ਼ ਦੇ ਵਿੱਚ ਧਿਆਨ ਦਿੰਦੇ ਸਨ। ਇਸ ਦੇ ਨਾਲ ਹੀ ਸ਼ੈਰੀ ਆਪਣੇ ਸਕੂਲ 'ਚ ਗੁਰਦਾਸ ਮਾਨ ਦੀ ਨਕਲ ਕਰਨ 'ਚ ਵੀ ਕਾਫੀ ਮਸ਼ਹੂਰ ਸੀ। ਸ਼ੈਰੀ ਹੁਬਹੂ ਗੁਰਦਾਸ ਮਾਨ ਦੀ ਆਵਾਜ਼ 'ਚ ਗਾਣਾ ਗਾਉਂਦਿਆਂ ਹੋਇਆ ਵੀ ਨਜ਼ਰ ਆਉਂਦੇ ਸੀ। ਸਕੂਲ 'ਚ ਸਭ ਉਹਨਾਂ ਨੂੰ ਪਰਫਾਰਮੈਂਸ ਦੇ ਲਈ ਕਾਫੀ ਜ਼ਿਆਦਾ ਪਸੰਦ ਵੀ ਕਰਦੇ ਸੀ। Sharry Mann ਦਾ ਅਸਲੀ ਨਾਮ ਸੁਰਿੰਦਰ ਸਿੰਘ ਮਾਨ ਹੈ। ਇਹ ਗੱਲ ਸ਼ਾਇਦ ਬਹੁਤ ਘੱਟ ਲੋਕ ਜਾਣਦੇ ਹੋਣਗੇ, ਪਰ ਕੀ ਤੁਹਾਨੂੰ ਪਤਾ ਹੈ Surinder Singh ਨੂੰ ਸ਼ੈਰੀ ਨਿਕਨੇਮ ਉਹਨਾਂ ਦੇ ਸਕੂਲ ਟੀਚਰ ਨੇ ਦਿੱਤਾ ਸੀ। ਉਹਨਾਂ ਦੇ ਸਕੂਲ ਟੀਚਰ ਨੇ ਹਰੇਕ ਬੱਚੇ ਦਾ ਕੱਚਾ ਨਾਮ ਰੱਖਿਆ ਹੋਇਆ ਸੀ, ਇਸੇ ਲਈ ਉਹਨਾਂ ਨੇ ਸੁਰਿੰਦਰ ਮਾਨ ਨੂੰ ਵੀ ਸ਼ੈਰੀ ਨਾਮ ਦੇ ਦਿੱਤਾ ਸੀ। ਦੱਸ ਦਈਏ ਕਿ Sharry Mann ਭਾਵੇਂ ਪੜ੍ਹਾਈ ਦੇ ਵਿੱਚ ਜ਼ਿਆਦਾ ਚੰਗੇ ਨਹੀਂ ਸੀ, ਪਰ ਉਹ ਖੇਡਾਂ ਤੇ ਗਾਇਕੀ ਦੇ ਵਿੱਚ ਕਾਫੀ ਵਧੀਆ ਸਟੂਡੈਂਟ ਵਜੋਂ ਸਾਬਿਤ ਹੋਏ ਸੀ। ਉਹ ਸਕੂਲ 'ਚ ਗੁਰਦਾਸ ਮਾਨ ਦੀ ਆਵਾਜ਼ ਕੱਢ ਕੇ ਗਾਣਾ ਗਾਉਂਦੇ ਸੀ। ਸ਼ੈਰੀ ਦੇ ਇਸੇ ਟੈਲੈਂਟ ਨੂੰ ਦੇਖ ਕੇ ਟੀਚਰ ਨੇ ਪਛਾਣਿਆ ਅਤੇ ਉਹਨਾਂ ਨੇ Sharry Mann ਨੂੰ ਗਾਇਕੀ ਦੇ ਖੇਤਰ 'ਚ ਕਰੀਅਰ ਬਣਾਉਣ ਦੀ ਸਲਾਹ ਦਿੱਤੀ। ਇਸ ਤੋਂ ਬਾਅਦ Sharry Mann ਨੇ ਪ੍ਰੋਫੈਸ਼ਨਲ ਗਾਇਕੀ ਦੀ ਸਿਖਲਾਈ ਲੈਣੀ ਸ਼ੁਰੂ ਕਰ ਦਿੱਤੀ। ਕਾਲਜ ਆਉਂਦੇ ਆਉਂਦੇ Sharry Mann ਨੇ ਪੱਕਾ ਮਨ ਬਣਾ ਲਿਆ ਸੀ ਕਿ ਉਹ ਗਾਇਕੀ ਦੇ ਖੇਤਰ ਨੂੰ ਹਿੱਸਾ ਬਣਾਉਣਗੇ। ਇਸ ਲਈ ਉਹਨਾਂ ਨੇ ਸਿਵਲ ਇੰਜੀਨੀਅਰਿੰਗ ਦੀ ਪੜ੍ਹਾਈ ਨੂੰ ਅੱਧ ਵਿਚਾਲੇ ਛੱਡ ਦਿੱਤਾ ਅਤੇ ਗਾਇਕੀ ਦੇ ਖੇਤਰ ਦੇ ਵਿੱਚ ਕਦਮ ਰੱਖਿਆ। Sharry Mann ਨੇ ਗਾਇਕ ਬਣਨ ਦਾ ਮਨ ਤਾਂ ਬਣਾ ਲਿਆ ਸੀ, ਪਰ ਉਹਨਾਂ ਕੋਲ ਗਾਇਕ ਬਣਨ ਲਈ ਪੈਸੇ ਨਹੀਂ ਸਨ। ਉਹਨਾਂ ਨੇ ਪੈਸੇ ਇਕੱਠੇ ਕਰਨ ਲਈ ਛੋਟੀਆਂ-ਮੋਟੀਆਂ ਨੌਕਰੀਆਂ ਸ਼ੁਰੂ ਕਰ ਦਿੱਤੀਆਂ। ਆਖਿਰਕਾਰ 2010 'ਚ Sharry Mann ਦੀ ਪਹਿਲੀ ਐਲਬਮ ਯਾਰ ਅਨਮੁੱਲੇ ਰਿਲੀਜ਼ ਹੋਈ ਸੀ। ਪਹਿਲੀ ਹੀ ਐਲਬਮ ਨੇ Sharry Mann ਨੂੰ ਰਾਤੋਂ ਰਾਤ ਸਟਾਰ ਬਣਾ ਦਿੱਤਾ ਸੀ। ਇਸ ਤੋਂ ਬਾਅਦ Sharry Mann ਨੇ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ। ਉਹਨਾਂ ਨੇ ਇੱਕ ਤੋਂ ਬਾਅਦ ਇੱਕ ਇੰਡਸਟਰੀ ਨੂੰ ਕਈ ਹਿੱਟ ਗੀਤ ਤੇ ਐਲਬਮਸ ਦਿੱਤੀਆਂ। Sharry Mann ਪੰਜਾਬੀ ਇੰਡਸਟਰੀ ਦੇ ਸਭ ਤੋਂ ਅਮੀਰ ਗਾਇਕਾਂ ਦੇ ਵਿੱਚੋਂ ਇੱਕ ਨੇ। ਉਹ 650 ਕਰੋੜ ਜਾਇਦਾਦ ਦੇ ਮਾਲਿਕ ਨੇ। ਉਹਨਾਂ ਦੀ ਪਹਿਲੀ ਹੀ ਹਿੱਟ ਐਲਬਮ ਨੇ ਉਹਨਾਂ ਨੂੰ ਕਰੋੜਪਤੀ ਬਣਾ ਦਿੱਤਾ ਸੀ। ਇਸ ਤੋਂ ਇਲਾਵਾ ਸ਼ੈਰੀ ਨੇ ਪੰਜਾਬ ਤੇ ਕੈਨੇਡਾ, ਅਮਰੀਕਾ ਦੇ ਵਿੱਚ ਉਹਨਾਂ ਦੇ ਘਰ ਨੇ। ਇਸ ਦੇ ਨਾਲ ਹੀ ਗਾਇਕ ਨੂੰ ਲਗਜ਼ਰੀ ਕਾਰਾਂ ਦਾ ਵੀ ਸ਼ੌਂਕ ਨੇ। ਉਹਨਾਂ ਦੀ ਪਰਸਨਲ ਜ਼ਿੰਦਗੀ ਦੀ ਗੱਲ ਕਰੀਏ ਤੇ Sharry Mann ਦੇ ਮੰਮੀ ਡੈਡੀ ਇਸ ਦੁਨੀਆ 'ਚ ਨਹੀਂ ਨੇ। ਉਹ ਪਾਕਿਸਤਾਨੀ ਪ੍ਰੇਮਿਕਾ ਪਰਿਜ਼ਾਦ ਨਾਲ ਵਿਆਹ ਕਰਵਾ ਚੁੱਕੇ ਨੇ। ਉਹਨਾਂ ਦੀ ਪਰਸਨਲ ਜ਼ਿੰਦਗੀ ਕਾਫੀ ਜ਼ਿਆਦਾ ਪ੍ਰਾਈਵੇਸੀ ਦੇ ਨਾਲ ਭਰੀ ਹੋਈ ਹੈ। ਇਸ ਦੇ ਨਾਲ ਹੀ Sharry Mann 2022 ਦੇ ਵਿੱਚ ਬਹੁਤ ਜ਼ਿਆਦਾ ਉਹਨਾਂ ਦਾ ਇਹ ਸਾਲ ਵਧੀਆ ਨਹੀਂ ਰਿਹਾ ਸੀ, ਕਿਉਂਕਿ ਇਸ ਸਾਲ ਉਹਨਾਂ ਦੀ ਕੰਟਰੋਵਰਸੀ ਜੋ ਸੀ ਪਰਮੀਸ਼ ਵਰਮਾ ਦੇ ਨਾਲ ਜੁੜੀ ਸੀਗੀ, ਜਿਸ ਤੋਂ ਬਾਅਦ ਉਹ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਵੀ ਆਏ ਸੀ। ਕਈ ਲੋਕਾਂ ਦੇ ਵੱਲੋਂ ਉਹਨਾਂ ਨੂੰ ਟਰੋਲ ਵੀ ਕੀਤਾ ਗਿਆ ਸੀਗਾ। ਪਰ ਹੁਣ Sharry Mann ਜੋ ਆ ਸੋਸ਼ਲ ਮੀਡੀਆ ਉੱਤੇ ਵੈਸੇ ਕਾਫੀ ਐਕਟਿਵ ਰਹਿੰਦੇ ਨੇ, ਕਿਸੇ ਨਾ ਕਿਤੇ ਉਹਨਾਂ ਨੂੰ ਸੋਸ਼ਲ ਮੀਡੀਆ ਉੱਤੇ ਉਹ ਪੋਸਟ ਸਾਂਝੀ ਕਰਦੇ ਆ ਤੇ ਫੈਨਸ ਦੇ ਵੱਲੋਂ ਕਾਫੀ ਜ਼ਿਆਦਾ ਪਿਆਰ ਕੀਤਾ ਜਾਂਦਾ ਹੈ। ਪਰ ਦੱਸ ਦਈਏ ਕਿ Sharry Mann ਉਹ ਸਟਾਰ ਨੇ ਜਿਨ੍ਹਾਂ ਨੇ ਰਾਤੋਂ ਰਾਤ ਫੇਮ ਦੇਖਿਆ ਸੀ ਜਦੋਂ ਉਹਨਾਂ ਦੀ ਯਾਰ ਅਨਮੁੱਲੇ ਐਲਬਮ ਰਿਲੀਜ਼ ਹੋਈ ਸੀ। ਤੁਹਾਨੂੰ Sharry Mann ਦਾ ਕਿਹੜਾ ਗੀਤ ਸਭ ਤੋਂ ਜ਼ਿਆਦਾ ਵਧੀਆ ਲੱਗਦਾ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।